ਤਾਂ ਜਿਹੜੇ ਭਾਜਪਾ ਦੇ ਡਾਕਟਰ ਸੁਭਾਸ਼ ਆ, ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਇਹ ਤਾਂ ਮਰੀਜ਼ ਲੱਗਦੇ ਆ ਮੈਨੂੰ, ਡਾਕਟਰ ਤਾਂ ਲੱਗਦੇ ਨਹੀਂ ਹੈਗੇ। ਕਿਉਂਕਿ ਜੇ ਮਾਨਸਿਕ ਤੌਰ ਤੇ ਸੱਚੀਓ ਡਾਕਟਰ ਹੁੰਦੇ, ਮਾਨਸਿਕ ਤੌਰ ਤੇ ਬਿਮਾਰ ਨਾ ਹੁੰਦੇ, ਫਿਰ ਇਹ ਨਾ ਲਿਖਦੇ ਕਿ sri anandpur sahib ਦੀ ਆਸ। ਮਤਲਬ ਅਨੰਦਪੁਰ ਸਾਹਿਬ ਆਪਣੇ ਆਪ ਵਿੱਚ ਕੁਝ ਨਹੀਂ ਹੈਗਾ। ਜੇ ਤਾਂ ਇਹਨਾਂ ਨੇ ਕੁਝ ਕਰਤਾ ਰਹਿਮੋ ਕਰਮ, ਫਿਰ ਅਨੰਦਪੁਰ ਸਾਹਿਬ ਬਸਦਾ ਰਹਿ ਜਾਊਗਾ, ਨਹੀਂ ਤਾਂ ਉੱਜੜਿਆ ਬਈ ਇਹਨਾਂ ਦੇ ਕਹਿਣ ਦੇ ਮੁਤਾਬਕ। ਕਿ ਆਸ ਪਰ ਬੈਠਾ ਅਨੰਦਪੁਰ ਸਾਹਿਬ ਕਿ ਕਦ ਡਾਕਟਰ ਸੁਭਾਸ਼ ਆਉਣਗੇ, ਕਦ ਮੇਰਾ ਪਾਰ ਉਤਾਰਾ ਹੋਊਗਾ। ਸੈਕਟਰੀਏਟ ਵੀ ਤੁਸੀਂ ਜਾਇਓ, ਉੱਥੇ ਵੀ ਇੱਕ ਇਹਨਾਂ ਨੇ ਬਣਾਇਆ ਵਾ ਕਿ ਵੋਟਾਂ ਨੂੰ ਉਤਸ਼ਾਹਤ ਕਰਨ ਵਾਸਤੇ ਪਾਓ। ਉੱਥੇ ਇੱਕ ਸਰਦਾਰ ਦੇ ਮੂੰਹ ਤੇ ਇੱਕ ਬਿੱਜੂ ਜੀ ਫੋਟੋ ਬਣਾ ਕੇ ਲਾਈ ਵੀ, ਉੱਪਰ ਪੱਗ ਬੰਨੀ ਵੀ ਬਹੁਤ ਬੜੀ, ਪੱਗ ਵੀ ਇਹੋ ਜਿਹੀ ਬੰਨੀ ਵੀ ਆ ਜਿਵੇਂ bhagwant mann ਕਹਿੰਦਾ ਹੁੰਦਾ ਤਾਂ ਕਿ ਕੈਪਟਨ ਅਮਰਿੰਦਰ ਸਿੰਘ ਸਵੇਰ ਨੂੰ ਰਾਤ ਵਾਲੀ ਉਹ ਪੱਗ ਸਿਰ ਪਰ ਰੱਖ ਲੈਂਦਾ ਹੈ। ਮੈਂ ਇਹਦੇ ਨਾਲ ਹੀ ਚੋਣ ਕਮਿਸ਼ਨਰ ਨੂੰ ਬੇਨਤੀ ਕਰਦਾ, ਬੋਰਡ ਨੂੰ ਚੁਕਾਓ ਉੱਥੇ ਤੇ, ਕਿਉਂਕਿ ਉਹ ਜਿਹਾ ਬਿੱਜੂ ਤਾਂ ਕੋਈ ਵੀ ਵੋਟਰ ਨਹੀਂ ਹੈਗਾ ਪੰਜਾਬ ਵਿੱਚ। ਉਮੀਦਵਾਰ ਤਾਂ ਹੋ ਸਕਦਾ ਕੋਈ, ਪਰ ਮੈਨੂੰ ਲੱਗਦਾ ਵੋਟਰ ਨਹੀਂ ਕੋਈ ਉਹੋ ਜਿਹਾ ਹੈਗਾ। ਡਾਕਟਰ ਸਾਹਿਬ ਨੇ ਦੱਸਤਾ ਵੀ ਭਾਈ ਕਹੇ ਕਹਿੰਦੇ ਨਾ ਲਿਖਿਆ ਹੋਇਆ ਕਿ ਮੈਨੂੰ ਕਿ ਰੋਪ ਅਨੰਦਪੁਰ ਸਾਹਿਬ ਨੂੰ ਮੇਰੀ ਆਸ ਆ। ਤੇ ਹੁਣ ਸਾਨੂੰ ਜਿਨ੍ਹਾਂ ਦੀ ਆਸ ਸੀ ਚੋਣ ਕਮਿਸ਼ਨਰ ਦੀ, ਉਹ ਵੀ ਅਸੀਂ ਧੁੱਪ ਵਿੱਚ ਖੜੇ ਬੇਆਸ ਹੋਈ ਜਾਂਦੇ ਆ। ਤੇ ਹੁਣ ਜਿਹੜੇ ਅਕਾਲੀ ਆ ਉਹਨਾਂ ਨੂੰ ਆਪਣਾ ਫਿਕਰ ਪਿਆ ਵਾ, ਉਹ ਜਿਹੜੇ ਸ਼੍ਰੋਮਣੀ ਕਮੇਟੀਆਂ ਸਾਡੀਆਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਉਹਦਾ ਫਿਕਰ ਪਿਆ ਵਾ। ਅਕਾਲੀ ਦਲ ਦਾ ਕੋਈ ਬੋਲ ਨਹੀਂ ਰਿਹਾ, ਉਹ ਵੀ ਬਹੁਤ ਬੜੀ ਨਰਾਦਰੀ ਆ ਪੱਗ ਦੀ।
ਬਾਈ ਜੀ, ਬੋਰਡ ਲੱਗੇ ਵੇ ਤਾਂ ਬਹੁਤ ਸੋਹਣੇ ਲੱਗਦੇ ਆ, ਪਰ ਇੱਥੇ ਬੋਰਡ ਨਹੀਂ ਲਗਾਏ ਜਾ ਸਕਦੇ ਕਿਉਂਕਿ ਇਹ ਪਬਲਿਕ ਪ੍ਰਾਪਰਟੀ ਹੈ।
ਕਿ ਹਰ ਹਲਕੇ ਦੇ ਵਿੱਚ ਚਾਰ ਤੋਂ ਪੰਜ ਜਾਂ ਦਸ ਤੱਕ ਇਨੋਵਾ ਗੱਡੀਆਂ ਜਿਨ੍ਹਾਂ ਦੇ ਉੱਪਰ ਵੱਡਾ ਕੈਮਰਾ ਲੱਗਿਆ ਹੋਇਆ ਹੈ, ਜਿਵੇਂ ਕੋਈ ਡਿਸਕਵਰੀ ਚੈਨਲ ਹੁੰਦਾ ਹੈ, ਜਿਵੇਂ ਕਿਸੇ ਦੀ ਚੀਜ਼ ਖੋਈ ਵੀ ਹੁੰਦੀ ਨਾ, ਹੌਲੀ ਹੌਲੀ ਜਾਂਦੇ ਰਹਿੰਦੇ ਆ, ਪੰਜ ਤੋਂ ਉੱਪਰ ਸਪੀਡ ਨਹੀਂ ਕਰਦੇ। ਮੈਨੂੰ ਲੱਗਦੀ ਕਿ ਪੰਜ ਤੋਂ ਉੱਪਰ ਐਵਰੇਜ ਵੀ ਨਹੀਂ ਹੈਗੀ। ਮੇਰਾ ਕਹਿਣ ਤੋਂ ਭਾਵ ਆ ਕਿ ਲੱਖਾਂ ਰੁਪਏ ਦਾ ਰੋਜ਼ ਡੀਜ਼ਲ ਪੈਟਰੋਲ ਫੂਕਿਆ ਜਾ ਰਿਹਾ ਗੌਰ ਕਰਨ ਵਿੱਚ। ਇਹ ਇੱਕ ਇਹਨਾਂ ਦਾ ਆਪਣਾ ਹੀ ਨਿਯਮ ਬਣਾਇਆ ਹੋਇਆ, ਸਾਡਾ ਨਹੀਂ ਹੈਗਾ, ਕਿ ਸਰਕਾਰੀ ਜਗ੍ਹਾ ਦੇ ਉੱਪਰ ਕੋਈ ਵੀ ਰਾਜਨੀਤਿਕ ਪਾਰਟੀ ਦਾ ਇਸ਼ਤਿਹਾਰ ਕਰਨ ਵਾਲਾ ਬੋਰਡ ਨਹੀਂ ਲਗਾਇਆ ਜਾ ਸਕਦਾ। ਇਹ ਹੁਣ ਪਾਰਟੀਆਂ ਨਹੀਂ, ਇਹ ਸਾਰੇ ਡਾਕੂਆਂ ਦੇ ਗਰੋਹ ਆ, ਤੇ ਡਾਕੂਆਂ ਦਾ ਗਰੋਹ ਇੱਕ ਦੂ ਦੂਏ ਨੂੰ ਥੋੜ੍ਹੀ ਇਹ ਕਹਿੰਦਾ ਵੀ ਤੂੰ ਲੁੱਟਦਾ ਕਿਉਂ ਆ। ਇੱਕ ਪਾਸੇ ਨਿਯਮ ਲਾਗੂ ਕਰਾਉਣ ਵਾਸਤੇ ਤੁਸੀਂ ਲੱਖਾਂ ਰੁਪਏ ਦਾ ਡੀਜ਼ਲ ਫੂਕ ਰਹੇ ਆ, ਇੱਕ ਪਾਸੇ ਤੁਹਾਡੇ ਜਿਹੜੇ ਨਿਯਮ ਆ ਉਹ ਫੂਕੇ ਜਾ ਰਹੇ ਆ। ਇੱਕ ਚੀਜ਼ ਨੂੰ ਤਾਂ ਬਚਾ ਲਓ, ਜਾਂ ਤਾਂ ਗੱਡੀਆਂ ਬੰਦ ਕਰ ਦਿਓ, ਜੋ ਨਿਯਮਾਂ ਨੂੰ ਅੱਗ ਲੱਗਦੀ ਲੱਗਣ ਦਿਓ, ਜਾਂ ਫਿਰ ਜਿਹੜੀ ਤੇਲ ਨੂੰ ਅੱਗ ਲੱਗਦੀ ਉਹ ਬਚਾ ਲਓ।
ਜਦੋਂ ਲੋਕ ਇੱਥੋਂ ਲੰਘੀ ਜਾਂਦੇ ਆ ਜੀ, ਕੋਈ ਹੋਰ ਨੋਟਿਸ ਨਹੀਂ ਲੈ ਰਿਹਾ, ਤਾਂ ਤੁਸੀਂ ਕਿਉਂ ਨੋਟਿਸ ਲੈ ਰਹੇ ਹੋ? ਤੁਸੀਂ ਵੀ ਕਿਤੇ ਕਿਸੇ ਪਾਰਟੀ ਨੇ ਤਾਂ ਨਹੀਂ ਤੁਹਾਨੂੰ ਵੀ ਮੋਟੀ ਕਮਾਈ ਦਿੱਤੀ ਹੋਈ, ਪੈਸਾ ਜੀ ਮੋਟਾ?
ਨਹੀਂ ਨਹੀਂ, ਮੈਂ ਤਾਂ ਜਗਦੀਪ ਜੀ ਪਾਰਟੀ ਚੋਂ ਨਹੀਂ ਹੈਗਾ ਕਿਸੇ ਚੋਂ ਵੀ, ਮੈਂ ਤਾਂ ਲੋਕਾਂ ਵਾਂਗੂ ਬਾਲਟੀ ਚੋਂ ਆ। ਕਿਉਂਕਿ ਬਾਲਟੀ ਜਿਹੜੀ ਹੈਗੀ ਆ, ਉਹਦੇ ਵਿੱਚ ਬੰਦਾ ਇੱਕ ਵਾਰੀ ਬਾਲਟੀ ਨੂੰ ਭਰ ਕੇ ਨਹਾ ਲੈਂਦਾ ਹੈ, ਨਹਾਉਣੇ ਤੋਂ ਬਾਅਦ ਉਹਨੂੰ ਖੂੰਜੇ 'ਚ ਮੁੰਦੀ ਮਾਰ ਦਿੰਦਾ ਹੈ। ਐਸੀ ਤਰ੍ਹਾਂ ਲੋਕਾਂ ਦਾ ਹਾਲ ਹੁੰਦਾ ਹੈ। ਇਹਨਾਂ ਨੂੰ ਵੀ ਪੌਣੇ ਪੰਜ ਸਾਲਾਂ ਬਾਅਦ ਇਹ ਬਾਲਟੀ ਨੂੰ ਸਿੱਧੀ ਕਰਦੇ ਆ ਲੀਡਰ, ਇਹਦੇ 'ਚ ਪਾਣੀ ਭਰ ਕੇ ਨਹਾਉਂਦੇ ਧੋਂਦੇ ਆ, ਉਹਦੇ ਬਾਅਦ ਉਹਨੂੰ ਮੁੰਦੀ ਮਾਰ ਕੇ ਚਲੇ ਜਾਂਦੇ ਆ। ਫਿਰ ਪੌਣੇ ਪੰਜ ਸਾਲ ਆਪਣੀਆਂ ਮੌਜਾਂ ਕਰਦੇ ਆ। ਸਾਰਾ ਪ੍ਰਸ਼ਾਸਨ ਇੱਥੋਂ ਲੰਘ ਰਿਹਾ ਹੈ, ਕੋਈ ਨੋਟਿਸ ਨਹੀਂ ਕਰ ਰਿਹਾ, ਜਿਵੇਂ ਇਹਨਾਂ ਨੂੰ ਦਿਖਦਾ ਨਹੀਂ ਹੁੰਦਾ। ਦੂਜੇ ਪਾਸੇ ਚੋਣ ਕਮਿਸ਼ਨਰ ਉੱਥੇ ਬਹੁਤ ਛੇਤੀ ਐਕਟਿਵ ਹੋ ਜਾਂਦਾ ਹੈ। ਅੰਮ੍ਰਿਤਪਾਲ ਦੇ ਮਾਮਲੇ ਵਿੱਚ ਖਡੂਰ ਸਾਹਿਬ ਦੇ ਵਿੱਚ ਉਹਦੇ ਮਾਂ-ਬਾਪ ਨੂੰ ਜਿਹੜੇ ਸੱਤਰ ਸਾਲ ਤੋਂ ਵੀ ਉੱਪਰ ਉਮਰ ਦੇ ਆ, ਉਹਨਾਂ ਨੂੰ ਉਹਨਾਂ ਦੇ ਘਰ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ ਕਿ ਤੁਹਾਡੇ ਕੋਲ ਚੋਣ ਪ੍ਰਚਾਰ ਕਰਨ ਦਾ ਪਰਮਿਟ ਨਹੀਂ ਹੈਗਾ। ਜਿਵੇਂ ਉਹਨਾਂ ਨੇ ਜੰਮੂ ਨੂੰ ਬੱਸ ਲੈ ਕੇ ਜਾਣੀ ਹੁੰਦੀ ਆ। ਉੱਥੇ ਦਸ ਕੁ ਕਿਸਾਨ ਆਏ ਆ ਵਿਚਾਰੇ, ਉਹਨਾਂ ਪਰ ਦੁਨੀਆ ਭਰ ਦੀ ਪੁਲਿਸ ਲਾਈ ਵੀ, ਉਹ ਘੇਰੇ ਵੇ ਆ ਕਿ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਨਾ ਹੋਵੇ, ਤੇ ਇੱਥੇ ਕੋਲ ਖੜ ਕੇ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਗੱਡੀ ਇਹਨਾਂ ਬੋਰਡਾਂ ਦੇ ਕੋਲ ਤੇ ਲੰਘ ਜਾਂਦੀ ਹੈ, ਪਰ ਨੋਟਿਸ ਕੋਈ ਨਹੀਂ ਲਿਆ ਜਾਂਦਾ। ਅੰਨੀ ਪੀਂਦੀ ਕੁੱਤੇ ਚੱਟਦੇ।
ਮੈਂ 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 ਸਰ ਬੇਨਤੀ ਜਾਣਨੀ ਚਾਹੁੰਦਾ ਹੈ ਕਿ ਜਿਹੜੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਹੈ, ਉਹਨਾਂ ਨੂੰ ਉਲੰਘਣਾ ਕਰਨ ਦੀ ਪ੍ਰਸ਼ਾਸਨ ਕਦੇ-ਕਦੇ ਪਰਮਿਸ਼ਨ ਦੇ ਦਿੰਦਾ?
ਇਸ ਵਕਤ lok sabha ਹਲਕਾ sri anandpur sahib, ਵਿਧਾਨ ਸਭਾ ਹਲਕਾ ropar ਦੇ ਵਿੱਚ ਬੇਲਾ ਚੌਂਕ ਤੇ ਖੜੇ ਆ। ਸੋ ਸਾਹਮਣੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇਹ ਚੌਂਕ ਹੈ ਜੀ ਬੇਲਾ ਚੌਂਕ, ਤੇ ਬੇਲਾ ਚੌਂਕ ਦੇ ਵਿੱਚ ਬੋਰਡ ਲੱਗੇ ਹੋਏ ਨੇ। ਤਾਂ ਇਹਨਾਂ ਬੋਰਡਾਂ ਦਾ ਨੋਟਿਸ ਲਿਆ ਗਿਆ ਹੈ, ਕਿਉਂਕਿ ਬਾਈ ਜੀ ਬੋਰਡ ਲੱਗੇ ਹੋਏ ਤਾਂ ਬਹੁਤ ਸੋਹਣੇ ਲੱਗਦੇ ਆ, ਪਰ ਇੱਥੇ ਬੋਰਡ ਨਹੀਂ ਲਗਾਏ ਜਾ ਸਕਦੇ ਕਿਉਂਕਿ ਇਹ ਪਬਲਿਕ ਪ੍ਰਾਪਰਟੀ ਹੈ। ਪਬਲਿਕ ਪ੍ਰਾਪਰਟੀ ਜਾਂ ਨਿੱਜੀ ਪ੍ਰਾਪਰਟੀ ਉੱਤੇ ਬੋਰਡ ਪਰਮਿਸ਼ਨ ਨਾਲ ਲਗਾਏ ਜਾਂਦੇ ਨੇ। ਪਬਲਿਕ ਪ੍ਰਾਪਰਟੀ ਤੇ ਤਾਂ ਲਗਾ ਹੀ ਨਹੀਂ ਸਕਦੇ, ਨਿੱਜੀ ਜੇ ਪ੍ਰਾਪਰਟੀ ਤੇ ਲਗਾਉਣੇ ਆ ਤਾਂ ਉੱਥੇ ਪਰਮਿਸ਼ਨ ਲੈਣੀ ਪੈਂਦੀ ਹੈ ਉਸ ਵਿਅਕਤੀ ਦੀ। ਸਰਦਾਰ ranjit singh ਜੀ ਹੋਰਾਂ ਨੇ ਇਹਦਾ ਨੋਟਿਸ ਲਿਆ। ਹਾਂਜੀ, ਅੱਜ ਫੇਰ ਤੁਸੀਂ election comission ਵਾਲੇ ਇੱਥੇ ਸੱਦ ਲਏ ਜੀ।
ਨਹੀਂ, ਦੇਖੋ, ਇੱਕ ਪਾਸੇ ਤਾਂ election comission ਜਿਹੜਾ ਹੈਗਾ ਹੈ, ਉਹਦਾ ਅਮਲਾ ਫੈਲਾ ਕਰੋੜਾਂ ਰੁਪਈਆ ਖਰਚਿਆ ਜਾਂਦਾ ਹੈ ਕਿ ਤਾਂ ਕਿ ਚੋਣਾਂ ਦੌਰਾਨ ਚੋਣ ਕਮਿਸ਼ਨ ਦੇ ਬਣਾਏ ਹੋਏ ਰੂਲ ਰੈਗੂਲੇਸ਼ਨ ਨਿਯਮ ਦੀ ਕੋਈ ਉਲੰਘਣਾ ਨਾ ਕਰੇ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਹਰ ਹਲਕੇ ਦੇ ਵਿੱਚ ਚਾਰ ਤੋਂ ਪੰਜ ਜਾਂ ਦਸ ਤੱਕ ਇਨੋਵਾ ਗੱਡੀਆਂ, ਜਿਨ੍ਹਾਂ ਦੇ ਉੱਪਰ ਵੱਡਾ ਕੈਮਰਾ ਲੱਗਿਆ ਹੋਇਆ ਹੈ, ਜਿਵੇਂ ਕੋਈ ਡਿਸਕਵਰੀ ਚੈਨਲ ਹੁੰਦਾ ਹੈ, ਤੇ ਉਹ ਜਿਵੇਂ ਕਿਸੇ ਦੀ ਚੀਜ਼ ਖੋਈ ਵੀ ਹੁੰਦੀ ਨਾ, ਹੌਲੀ ਹੌਲੀ ਜਾਂਦੇ ਰਹਿੰਦੇ ਆ, ਪੰਜ ਤੋਂ ਉੱਪਰ ਸਪੀਡ ਨਹੀਂ ਕਰਦੇ। ਮੈਨੂੰ ਲੱਗਦੀ ਕਿ ਪੰਜ ਤੋਂ ਉੱਪਰ ਐਵਰੇਜ ਵੀ ਨਹੀਂ ਹੈਗੀ। ਮੇਰਾ ਕਹਿਣ ਤੋਂ ਭਾਵ ਆ ਕਿ ਲੱਖਾਂ ਰੁਪਏ ਦਾ ਰੋਜ਼ ਡੀਜ਼ਲ ਪੈਟਰੋਲ ਫੂਕਿਆ ਜਾ ਰਿਹਾ ਗੌਰ ਕਰਨ ਵਿੱਚ, ਪਰ ਇਹ ਇੱਕ ਇਹਨਾਂ ਦਾ ਆਪਣਾ ਹੀ ਨਿਯਮ ਬਣਾਇਆ ਹੋਇਆ, ਸਾਡਾ ਨਹੀਂ ਹੈਗਾ, ਕਿ ਸਰਕਾਰੀ ਜਗ੍ਹਾ ਦੇ ਉੱਪਰ ਕੋਈ ਵੀ ਰਾਜਨੀਤਿਕ ਪਾਰਟੀ ਦਾ ਇਸ਼ਤਿਹਾਰ ਕਰਨ ਵਾਲਾ ਬੋਰਡ ਨਹੀਂ ਨਹੀਂ ਲਗਾਇਆ ਜਾ ਸਕਦਾ। ਪਰ ਅੱਜ ਮੈਂ ਜਿਹੜੀ ਇਹ ਸ਼ਿਕਾਇਤ ਕਰੀ ਆ, ਆ ਬੇਲਾ ਚੌਂਕ ਪਰੁੰਨਿਆ ਪਿਆ ਹੈ ਭਾਜਪਾ ਦਾ, ਅਕਾਲੀਆਂ ਦਾ, ਕਿਸੇ election comission ਦੇ ਜਿਹੜੇ ਬੰਦੇ ਛੱਡੇ ਹੋਏ ਆ। ਪਹਿਲੀ ਗੱਲ ਤਾਂ ਮੈਂ ਸਵੇਰੇ ਆਪ ਗਿਆ।
ਵੈਸੇ ਮੈਂ ਇੱਥੇ ਦੋ ਇੱਕ ਦੋ ਬੰਦੇ ਲੰਘੇ, ਉਹ ਕਹਿੰਦੇ ਇਹਨਾਂ ਦਾ ਗੱਠ ਜੋੜ ਹੋ ਗਿਆ, ਗੱਠ ਜੋੜ ਵਾਂਗੂ ਲਾਏ, ਇੱਕ ਉਹਦਾ ਇੱਕ ਉਹਦਾ।
ਨਹੀਂ, ਮੈਂ ਤਾਂ ਇਹ ਵੀ ਤੁਹਾਨੂੰ ਦੱਸ ਦਵਾਂ, ਜਿੰਨੀਆਂ ਪਾਰਟੀਆਂ ਹੈ ਸਾਰੀਆਂ ਦਾ ਹੀ ਗੱਠ ਜੋੜ ਆ।
ਅੱਛਾ, ਉਹ ਕਿਵੇਂ ਜੀ?
ਹਾਂ, ਇਹ ਹੁਣ ਕਿਉਂਕਿ ਹੁਣ ਪਾਰਟੀਆਂ ਨਹੀਂ, ਇਹ ਸਾਰੇ ਡਾਕੂਆਂ ਦੇ ਗਰੋਹ ਆ, ਤੇ ਡਾਕੂਆਂ ਦਾ ਗਰੋਹ ਇੱਕ ਨੂੰ ਦੂਏ ਨੂੰ ਥੋੜ੍ਹੀ ਇਹ ਕਹਿੰਦਾ ਵੀ ਤੂੰ ਲੁੱਟਦਾ ਕਿਉਂ ਆ, ਕੋਈ ਸਿੱਖਿਆ ਨਹੀਂ ਦਿੰਦਾ ਹੈਗਾ। ਇਸੀ ਕਰਕੇ ਕਿਸੇ ਰਾਜਨੀਤਿਕ ਪਾਰਟੀ ਨੇ ਮੁੱਦਾ ਨਹੀਂ ਚੁੱਕਿਆ ਕਿ ਇੱਥੇ ਕਿਉਂ ਲਾਏ ਗਏ ਆ ਬੋਰਡ ਸਰਕਾਰੀ ਜਗ੍ਹਾ ਤੇ। ਸੋ ਮੈਂ ਚੋਣ ਕਮਿਸ਼ਨਰ ਦੇ ਦਫ਼ਤਰ ਗਿਆ, ਉੱਥੇ ਉਹਨਾਂ ਨੇ ਮੈਨੂੰ ਇਹ ਨੰਬਰ ਦਿੱਤਾ ਤੇ ਨੰਬਰ ਵੀ ਮੈਂ ਦਿਖਾਉਂਦਾ ਤਾਂ ਕਿ ਹੋਰ ਲੋਕ ਵੀ ਇਹ ਨੰਬਰ ਕਰਨ। ਆਹ ਨੰਬਰ ਹੈਗਾ ਜੀ ਗਿਆਰਾਂ ਅਠਾਸੀ ਇੱਕ ਸੌ ਇੱਕੀ ਜ਼ੀਰੋ ਨੌ ਸੌ ਚੁਰਾਨਵੇਂ। ਇਸ 'ਤੇ ਫੋਨ ਕਰਕੇ ਉਹਨਾਂ ਨੇ ਇੱਕ ਟੀਮ ਭੇਜੀ ਆ, ਹੁਣ ਉਹ ਆਏ ਹੈਗੇ ਆ, ਕਿੰਨਾ ਕੁਛ ਕਰਦੇ ਆ ਇਹ ਆਪਾਂ ਦੇਖਦੇ ਆ। ਪਰ ਇਹ ਸੌ
ਉਹ ਆਪਾਂ ਨੂੰ ਦੇਖ ਕੇ ਇੱਧਰ ਉੱਧਰ ਹੋ ਗਏ ਜੀ ਹੁਣ ਮੇਰੇ ਖਿਆਲ।
ਹਾਂ, ਕਿਉਂਕਿ ਇਹ ਜ਼ਿਆਦਾ ਇਹਦੇ ਵਿੱਚ ਭਾਜਪਾ ਦੇ ਬੋਰਡ ਆ। ਤੋ ਮੈਂ ਬੇਨਤੀ ਕਰਦਾ ਚੋਣ ਕਮਿਸ਼ਨਰ ਨੂੰ ਕਿ ਤੁਹਾਡੀ ਇੱਕ ਨਿਰਪੱਖ ਏਜੰਸੀ ਆ, ਤੁਸੀਂ ਕਿਸੇ ਪਾਰਟੀ ਦੇ ਚੋਣ ਪ੍ਰਚਾਰ ਵਾਸਤੇ ਕੰਮ ਨਾ ਕਰੋ, ਕਿਸੇ ਪਾਰਟੀ ਨਾਲ ਰਿਆਇਤ ਨਾ ਕਰੋ। ਜੇ ਇਹ ਹੁੰਦਾ ਹੈ ਤਾਂ ਤੁਹਾਡੇ ਨਿਯਮ ਕਿਸ ਕੰਮ ਦੇ? ਮੈਂ ਤਾਂ ਇਹ ਬੇਨਤੀ ਕਰਦਾ ਹੈ ਕਿ ਇਹ ਤੁਹਾਡੇ ਨਿਯਮਾਂ ਦੀ ਉਲੰਘਣਾ ਹੋ ਰਹੀ ਆ, ਇਹ ਨਿਯਮ ਖਤਮ ਹੋ ਰਹੇ ਆ। ਇੱਕ ਪਾਸੇ ਨਿਯਮ ਲਾਗੂ ਕਰਾਉਣ ਵਾਸਤੇ ਤੁਸੀਂ ਲੱਖਾਂ ਰੁਪਏ ਦਾ ਡੀਜ਼ਲ ਫੂਕ ਰਹੇ ਆ, ਇੱਕ ਪਾਸੇ ਤੁਹਾਡੇ ਜਿਹੜੇ ਨਿਯਮ ਆ ਉਹ ਫੂਕੇ ਜਾ ਰਹੇ ਆ। ਇੱਕ ਚੀਜ਼ ਨੂੰ ਤਾਂ ਬਚਾ ਲਓ, ਜਾਂ ਤਾਂ ਗੱਡੀਆਂ ਬੰਦ ਕਰ ਦਿਓ, ਜੋ ਨਿਯਮਾਂ ਨੂੰ ਅੱਗ ਲੱਗਦੀ ਲੱਗਣ ਦਿਓ, ਜਾਂ ਫਿਰ ਜਿਹੜੀ ਤੇਲ ਨੂੰ ਅੱਗ ਲੱਗਦੀ ਉਹ ਬਚਾ ਲਓ। ਹੁਣ ਤਾਂ ਨਿਯਮ ਵੀ ਚੱਲ ਰਹੇ ਆ, ਤੇਲ ਵੀ ਜਲ ਰਿਹਾ ਹੈ, ਹੋ ਕੁਛ ਨਹੀਂ ਰਿਹਾ। ਸੋ ਮੈਂ ਹੁਣੀ ਕੰਪਲੇਂਟ ਕਰਕੇ ਆਇਆ ਹੈ, ਹੁਣ ਦੇਖਦੇ ਆ ਕਿ ਕਿੰਨੀ ਦੇਰ ਨੂੰ ਇਹ ਖੋਲ੍ਹਦੇ ਆ ਕਿ ਨਹੀਂ ਖੋਲ੍ਹਦੇ, ਕਿ ਇਹਨਾਂ ਦੇ ਉੱਪਰ ਵੀ ਡੰਡਾ ਹੈ। ਕਹਿਣ ਨੂੰ ਇਹ ਨਿਰਪੱਖ ਏਜੰਸੀ ਆ, ਇਹ ਨਿਰਪੱਖ ਸੰਸਥਾ ਹੈ ਚੋਣ ਕਮਿਸ਼ਨਰ, ਪਰ ਮੈਂ ਇੱਕ ਡੇਢ ਘੰਟੇ ਤੋਂ ਘੁੰਮ ਰਿਹਾ ਹੈ। ਪਹਿਲੀ ਗੱਲ ਤਾਂ ਜਿਹਨੂੰ ਪੁੱਛੋ ਉਹ ਕਹਿੰਦੇ ਸਾਨੂੰ ਨਹੀਂ ਪਤਾ ਇਹ ਕਿਸ ਨੰਬਰ 'ਤੇ ਕੰਪਲੇਂਟ ਕਰਨੀ ਆ। ਪੰਜਵੀਂ ਜਗ੍ਹਾ ਜਾ ਕੇ ਮੈਨੂੰ ਪਤਾ ਲੱਗਿਆ ਹੈ, ਤੇ ਹੁਣ ਵੀ ਮੈਂ ਇੱਥੇ ਲਗਭਗ ਇੱਕ ਘੰਟੇ ਤੋਂ ਖੜ੍ਹਾ ਹੈ, ਉਹ ਆਏ ਨੇ ਇੱਥੇ।
ਜਦੋਂ ਲੋਕ ਇੱਥੋਂ ਲੰਘੀ ਜਾਂਦੇ ਆ ਜੀ, ਕੋਈ ਹੋਰ ਨੋਟਿਸ ਨਹੀਂ ਲੈ ਰਿਹਾ, ਤਾਂ ਤੁਸੀਂ ਕਿਉਂ ਨੋਟਿਸ ਲੈ ਰਹੇ ਹੋ? ਤੁਸੀਂ ਵੀ ਕਿਤੇ ਕਿਸੇ ਪਾਰਟੀ ਨੇ ਤਾਂ ਨਹੀਂ ਤੁਹਾਨੂੰ ਵੀ ਮੋਟੀ ਕਮਾਈ ਦਿੱਤੀ ਹੋਈ, ਪੈਸਾ ਜੀ ਮੋਟਾ?
ਨਹੀਂ ਨਹੀਂ, ਮੈਂ ਤਾਂ ਜਗਦੀਪ ਜੀ ਪਾਰਟੀ ਚੋਂ ਨਹੀਂ ਹੈਗਾ ਕਿਸੇ ਚੋਂ ਵੀ, ਮੈਂ ਤਾਂ ਲੋਕਾਂ ਵਾਂਗੂ ਬਾਲਟੀ ਚੋਂ ਆ। ਕਿਉਂਕਿ ਬਾਲਟੀ ਜਿਹੜੀ ਹੈਗੀ ਆ ਉਹਦੇ ਵਿੱਚ ਬੰਦਾ ਇੱਕ ਵਾਰੀ ਬਾਲਟੀ ਨੂੰ ਭਰ ਕੇ ਨਹਾ ਲੈਂਦਾ ਹੈ, ਨਹਾਉਣੇ ਤੋਂ ਬਾਅਦ ਉਹਨੂੰ ਖੂੰਜੇ 'ਚ ਮੁੰਦੀ ਮਾਰ ਦਿੰਦਾ ਹੈ। ਐਸੀ ਤਰ੍ਹਾਂ ਲੋਕਾਂ ਦਾ ਹਾਲ ਹੁੰਦਾ ਹੈ। ਇਹਨਾਂ ਨੂੰ ਵੀ ਪੌਣੇ ਪੰਜ ਸਾਲਾਂ ਬਾਅਦ ਇਹ ਬਾਲਟੀ ਨੂੰ ਸਿੱਧੀ ਕਰਦੇ ਆ ਲੀਡਰ, ਇਹਦੇ 'ਚ ਪਾਣੀ ਭਰ ਕੇ ਨਹਾਉਂਦੇ ਧੋਂਦੇ ਆ, ਉਹਦੇ ਬਾਅਦ ਉਹਨੂੰ ਮੁੰਦੀ ਮਾਰ ਕੇ ਚਲੇ ਜਾਂਦੇ ਆ। ਫਿਰ ਪੌਣੇ ਪੰਜ ਸਾਲ ਆਪਣੀਆਂ ਮੌਜਾਂ ਕਰਦੇ ਆ, ਪੌਣੇ ਪੰਜ ਸਾਲ ਬਾਅਦ ਫਿਰ ਬਾਲਟੀ ਨੂੰ ਸਿੱਧੀ ਕਰਦੇ ਆ। ਇਹ ਸਾਰੀ ਦੁਨੀਆ ਬਾਲਟੀ ਬਣੀ ਹੋਈ ਆ। ਸੋ ਮੈਂ ਵੀ ਭਾਈ ਕਿਸੇ ਪਾਰਟੀ 'ਚੋਂ ਨਹੀਂ ਹੈਗਾ, ਮੈਂ ਵੀ ਉਸੇ ਬਾਲਟੀ 'ਚੋਂ ਆ ਜਿਹਨੂੰ ਨਹਾ ਕੇ ਬਾਅਦ ਵਿੱਚ ਮੁੰਦਾ ਮਾਰ ਦਿੱਤਾ ਜਾਂਦਾ ਖੂੰਜੇ 'ਚ। ਇਸ ਕਰਕੇ ਜੇ ਲੋਕ ਨਹੀਂ ਬੋਲਦੇ, ਦੂਸਰੇ ਪਾਸੇ ਮੈਂ ਇਹ ਵੀ ਦੱਸਦੇ ਹਾਂ ਕਿ ਇੱਕ ਪਾਸੇ ਚੋਣ ਕਮਿਸ਼ਨਰ, ਸਾਰਾ ਪ੍ਰਸ਼ਾਸਨ ਇੱਥੋਂ ਲੰਘ ਰਿਹਾ ਹੈ, ਕੋਈ ਨੋਟਿਸ ਨਹੀਂ ਕਰ ਰਿਹਾ, ਜਿਵੇਂ ਇਹਨਾਂ ਨੂੰ ਦਿਖਦਾ ਨਹੀਂ ਹੁੰਦਾ। ਦੂਜੇ ਪਾਸੇ ਚੋ ਦੂਜੇ ਪਾਸੇ ਚੋਣ ਕਮਿਸ਼ਨਰ ਉੱਥੇ ਬਹੁਤ ਛੇਤੀ ਐਕਟਿਵ ਹੋ ਜਾਂਦਾ ਹੈ। ਅੰਮ੍ਰਿਤਪਾਲ ਦੇ ਮਾਮਲੇ ਵਿੱਚ ਖਡੂਰ ਸਾਹਿਬ ਦੇ ਵਿੱਚ ਉਹਦੇ ਮਾਂ-ਬਾਪ ਨੂੰ ਜਿਹੜੇ ਸੱਤਰ ਸਾਲ ਤੋਂ ਵੀ ਉੱਪਰ ਉਮਰ ਦੇ ਆ, ਉਹਨਾਂ ਨੂੰ ਉਹਨਾਂ ਦੇ ਘਰ ਵਿੱਚ ਕੈਦ ਕਰ ਦਿੱਤਾ ਜਾਂਦਾ ਹੈ ਕਿ ਤੁਹਾਡੇ ਕੋਲ ਚੋਣ ਪ੍ਰਚਾਰ ਕਰਨ ਦਾ ਪਰਮਿਟ ਨਹੀਂ ਹੈਗਾ। ਜਿਵੇਂ ਉਹਨਾਂ ਨੇ ਜੰਮੂ ਨੂੰ ਬੱਸ ਲੈ ਕੇ ਜਾਣੀ ਹੁੰਦੀ ਆ ਵੀ ਬੱਸ ਦਾ ਪਰਮਿਟ ਨਹੀਂ ਹੈਗਾ। ਉਹ ਦੋਹੇ ਬਜ਼ੁਰਗ ਘਰ ਬੰਦ ਕਰੇ ਹੋਏ ਆ ਕਿ ਤੁਸੀਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਤੁਹਾਡੇ ਕੋਲ ਪਰਮਿਟ ਹੋਣਾ ਚਾਹੀਦਾ ਹੈ। ਉੱਥੇ ਕੋਈ ਨੋਟਿਸ ਨਹੀਂ ਲੈ ਰਿਹਾ ਤੇ ਇੱਥੇ ਸ਼ਰੇਆਮ ਚੌਂਕ ਦੇ ਵਿੱਚ ਨਿਯਮਾਂ ਦੀ ਉਲੰਘਣਾ ਹੋ ਰਹੀ ਆ। ਚੋਣ ਕਮਿਸ਼ਨਰ ਦਾ ਜਿਹੜਾ ਮੂੰਹ ਚਿੜਾਇਆ ਜਾ ਰਿਹਾ ਹੈ ਵੀ ਤੂੰ ਜਿਹੜੇ ਨਿਯਮ ਬਣਾਉਣੇ ਬਣਾ ਲਾ, ਅਸੀਂ ਤੈਨੂੰ ਡੇਲਿਆਂ ਵੱਟੇ ਨਹੀਂ ਸਿਆਣਦੇ। ਇੱਥੇ ਚੋਣ ਕਮਿਸ਼ਨਰ ਕੋਈ ਐਕਟੀਵਿਟੀ ਨਹੀਂ ਦਿਖਾ ਰਿਹਾ, ਉੱਥੇ ਦਿਖਾ ਰਿਹਾ ਗਰੀਬਾਂ ਦੇ ਉੱਪਰ।
ਪ੍ਰਸ਼ਾਸਨ ਖੜਾ, ਉਹਨਾਂ ਦੇ ਧਿਆਨ ਦੇ ਵਿੱਚ ਹੀ ਹੈ ਜੀ ਇਹ ਚੀਜ਼?
ਨਹੀਂ, ਉਹਨਾਂ ਦਾ ਤਾਂ ਵਿਚਾਰਿਆਂ ਦਾ ਧਿਆਨ ਇਹ ਆ ਕਿ ਹਰ ਪਾਰਟੀ ਦਾ ਸਤਿਕਾਰ ਕਰੋ, ਕਿਉਂਕਿ ਇਹਨਾਂ ਨੇ ਤਾਂ ਕਿਸੇ ਪਾਰਟੀ ਨੇ ਤਾਂ ਬਣਨਾ ਹੀ ਆ, ਇਹਨਾਂ ਨੇ ਉਹਨਾਂ ਦੇ ਅੰਡਰ ਕੰਮ ਕਰਨਾ ਹੈ। ਇਹ ਜੋ ਮਾੜੀ ਮੋਟੀ ਆਪਣੀ ਜੁਰਤ ਦਿਖਾਉਂਗੇ ਤਾਂ ਕੱਲ੍ਹ ਨੂੰ ਇਹਨਾਂ ਨੂੰ ਭੁਗਤਣੀ ਪਊਗੀ। ਇਹੀ ਹਾਲ ਪਾਰਟੀਆਂ ਦਾ ਹੋਇਆ ਵਾ ਕਿ ਕੋਈ ਨਹੀਂ ਦਿਖਾ ਰਿਹਾ। ਉੱਥੇ ਦਸ ਕੁ ਕਿਸਾਨ ਆਏ ਆ ਵਿਚਾਰੇ, ਉਹਨਾਂ ਪਰ ਦੁਨੀਆ ਭਰ ਦੀ ਪੁਲਿਸ ਲਾਈ ਵੀ ਆ, ਉਹ ਪਰਮਾਰ ਦੇ ਹਸਪਤਾਲ ਕੋ ਘੇਰੇ ਵੇ ਆ, ਜਦ ਕਿ ਉਹਨਾਂ ਕੋਲ ਕੋਈ ਬੰਦੂਕ ਨਹੀਂ, ਕੋਈ ਡੰਡਾ ਨਹੀਂ, ਕੋਈ ਕੁਝ ਨਹੀਂ। ਦਸ ਤੋਂ ਬਾਰਾਂ ਜਣੇ ਆ, ਉਹ ਘੇਰੇ ਵੇ ਆ ਕਿ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਨਾ ਹੋਵੇ, ਤੇ ਇੱਥੇ ਕੋਲ ਖੜ ਕੇ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਸੋ ਹੁਣ ਤੁਸੀਂ ਇੱਥੇ, ਮੇਰਾ ਖਿਆਲ ਮੈਂ ਤੁਹਾਨੂੰ ਬੇਨਤੀ ਕਰੂੰਗਾ ਖੜੇ ਹੋ, ਦੇਖੀਏ, ਮੈਂ ਦੁਬਾਰਾ ਫੇਰ ਫੋਨ ਕਰੂੰਗਾ ਉਹਨਾਂ ਨੂੰ ਕਿ ਭਾਈ ਕੀ ਕਰਨਾ ਇਹਦਾ।
ਜੇ ਕਰ ਲਓ ਜੀ, ਹੁਣੇ ਫੋਨ ਕਰ ਲਓ, ਕਰ ਲਓ, ਕਰ ਲਓ। ਤਾਂ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਆਉਂਦੇ ਨੇ ਕੁਝ ਚੋਣ ਕਮਿਸ਼ਨ ਦੇ ਅਧਿਕਾਰੀ, ਪਰ ਕਿਹਾ ਜਾਂਦਾ ਵੀ ਹੁਣੇ ਲਵਾ ਦਿੰਦੇ ਆ, ਮੁੜ ਕੇ ਆਏ ਨਹੀਂ। ਬਾਈ ਜੀ ਪਤਾ ਨਹੀਂ ਸਾਡੇ ਕੈਮਰੇ ਨੂੰ ਦੇਖ ਕੇ ਲੰਘ ਗਏ। ਤਾਂ ਉਹ ਗੱਡੀ ਨੂੰ ਤਾਂ ਕਾਫੀ ਘੁਮਾ ਰਹੇ ਆ ਇੱਧਰ ਉੱਧਰ, ਜਿਵੇਂ ਬਹੁਤ ਜ਼ਿਆਦਾ ਨਿਗਰਾਨੀ ਰੱਖੀ ਜਾ ਰਹੀ ਹੈ, ਪਰ ਉਹ ਤੁਹਾਨੂੰ ਸ਼ਾਰਟ ਦੇ ਵਿੱਚ ਦਿਖ ਜੂਗਾ ਸਾਡੇ ਕੈਮਰਿਆਂ ਦੇ ਵਿੱਚ ਕਿ ਗੱਡੀ ਨਾ ਬੋਰਡਾਂ ਦੇ ਕੋਲ ਤੇ ਲੰਘ ਜਾਂਦੀ ਹੈ, ਪਰ ਨੋਟਿਸ ਕੋਈ ਨਹੀਂ ਲਿਆ ਜਾਂਦਾ। ਅੰਨੀ ਪੀਂਦੀ ਕੁੱਤੇ ਚੱਟਦੇ, ਇਹ ਕਹਾਵਤ ਇੱਥੇ ਸਿੱਧ ਹੁੰਦੀ ਹੈ। ਸੋ ranjit singh ਜੀ ਹੋਰਾਂ ਨੇ ਇਸ ਗੱਲ ਦਾ ਨੋਟਿਸ ਲਿਆ। ਸੋ ਬਾਰ-ਬਾਰ ਉਹਨਾਂ ਨੂੰ ਫੋਨ ਕਰ ਰਹੇ ਆ, ਪਰ ਕੋਈ ਵੀ ਫੋਨ ਜਿਹੜਾ ਹੈਗਾ ਏ ਹਲੇ ਤੀਕਰ ਇਹਨਾਂ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਨਹੀਂ ਹੋਈ।
ਇਹਦਾ ਵੀ ਕਰ ਲਈਏ ਸੁਭਾਸ਼। ਹਾਂਜੀ, ਠੀਕ ਹੈ ਸਰ।
ਨਹੀਂ, ਮੈਂ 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 ਸਰ ਬੇਨਤੀ ਜਾਣਨੀ ਚਾਹੁੰਦਾ ਹੈ ਕਿ ਜਿਹੜੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਹੈ, ਉਹਨਾਂ ਨੂੰ ਉਲੰਘਣਾ ਕਰਨ ਦੀ ਪ੍ਰਸ਼ਾਸਨ ਕਦੇ ਕਦੇ ਪਰਮਿਸ਼ਨ ਦੇ ਦਿੰਦਾ ਹੈ? ਹਾਂਜੀ।
ਉਹ ਕਰ ਲਓ, ਸਪੀਕਰ ਕਰ ਲਓ।
ਹੈ ਨਹੀਂ। ਹਾਂਜੀ। ਨਹੀਂ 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 ਸਰ, ਮੈਂ ਸਿਰਫ ਆਪ ਜੀ ਨੂੰ ਬੇਨਤੀ ਕਰ ਰਿਹਾ ਹੈ, ਜਿਹੜੇ ਚੌਂਕ ਨੂੰ ਉਲਟਾ ਟ੍ਰੈਫਿਕ ਵਿੱਚ ਵਿਘਨ ਪੈ ਰਿਹਾ, ਚੌਂਕ ਵਿੱਚ ਲੱਗੇ ਹੋਏ ਆ। ਅੱਛਾ, ਨਹੀਂ ਹੁਣ ਅਸੀਂ ਰੁਕੀਏ ਸਰ ਇੱਥੇ? ਸਰ ਅਸੀਂ ਰੁਕੀਏ ਇੱਥੇ ਇੱਕ? ਹਾਂਜੀ। ਅੱਛਾ ਜੀ। ਨਹੀਂ, ਮੇਰਾ ਤਾਂ ਇਹ ਆ ਵੀ ਮੈਂ ਚਾਹੁੰਦਾ ਸੀ ਇਹ ਖੁੱਲ੍ਹ ਜਵੇ ਤਾਂ ਜ਼ਿਆਦਾ ਵਧੀਆ, ਤਾਂ ਲੋਕਾਂ 'ਚ ਆਪ ਜੀ ਦਾ ਮੈਸੇਜ ਜਾਵੇ ਵਧੀਆ ਕਿ ਚੋਣ ਕਮਿਸ਼ਨਰ ਬਹੁਤ ਤਤਪਰ ਹੋ ਕੇ ਕੰਮ ਕਰ ਰਿਹਾ ਹੈ, ਬਿਲਕੁਲ ਢਿੱਲ ਨਹੀਂ ਵਰਤੀ ਜਾ ਰਹੀ। ਜੇ ਸਰ ਵੋਟਾਂ ਦੇ ਵਾਅਦੇ ਖਿਲਾਉਣੇ ਫਿਰ ਤਾਂ ਕੋਈ ਫਾਇਦਾ ਨਹੀਂ। ਉਹਨਾਂ ਦਾ ਨੰਬਰ ਦੇ ਦਿਓ ਸਰ, ਉਹਨਾਂ ਨੂੰ ਬੇਨਤੀ ਕਰ ਲੈਂਦੇ ਆਪਾਂ।
ਨਹੀਂ ਨਹੀਂ, ਇਸ ਕੰਮ ਨੂੰ ਵੀ ਬੇਨਤੀਆਂ ਕਰਨੀਆਂ ਪੈਂਦੀਆਂ ਜੀ। ਇਹ ਕੰਮ ਨੂੰ, ਇਹ ਕੰਮ ਤਾਂ ਆਪਣੇ ਆਪ ਕਰਨੇ ਚਾਹੀਦੇ ਜੀ ਇਹਨਾਂ ਨੂੰ।
ਚਲੋ ਠੀਕ ਠੀਕ ਆ ਸਰ, ਠੀਕ ਆ ਸਰ, ਠੀਕ ਠੀਕ ਆ ਸਰ, ਠੀਕ, ਓਕੇ ਸਰ, ਧੰਨਵਾਦ। ਠੀਕ ਆ ਸਰ, ਠੀਕ ਆ ਸਰ।
ਕੀ ਕਹਿੰਦੇ ਜੀ?
ਉਹ ਕਹਿੰਦੇ ਸਾਡਾ ਕੰਮ ਆ ਇਹਨੂੰ ਆ ਕੇ ਦੇਖਣਾ ਵੀ ਗਲਤ ਹੋਇਆ ਵਾ ਕਿ ਠੀਕ ਹੋਇਆ ਵਾ।
ਅੱਛਾ,
ਕਹਿੰਦੇ ਇਹ ਵੈਸੇ ਤਾਂ ਗਲਤ ਹੋਇਆ ਵਾ, ਹੋ ਸਕਦਾ ਕਿ ਪ੍ਰਸ਼ਾਸਨ ਨੇ ਗਲਤ ਕੰਮ ਕਰਨ ਦੀ ਇਜਾਜ਼ਤ ਵੀ ਦਿੱਤੀ ਹੋਵੇ।
ਅੱਛਾ
ਇਹ ਕਹਿੰਦੇ ਅਸੀਂ ਦੇਖ ਲਈਏ ਇੱਕ ਵਾਰੀ ਕਿ ਇਹ ਕਿਤੇ ਦਿੱਤੀ ਵੀ ਤਾਂ ਨਹੀਂ।
ਅੱਛਾ ਅੱਛਾ,
ਬਾਕੀ ਕਹਿੰਦੇ ਉਹ ਜਿਹੜੀ ਰਿਮੂਵ ਕਰਨਾ ਉਹ ਟੀਮ ਅਲੱਗ ਆਊਗੀ, ਉਹ ਕਦ ਆਉਂਦੀ ਹੈਗੀ ਉਹਨਾਂ ਦਾ ਨੰਬਰ ਕਹਿੰਦੇ ਮੇਰੇ ਕੋਲ ਨਹੀਂ ਹੈਗਾ। ਤੇ ਆਪਾਂ ਜਿਹੜਾ ਹੈੱਡ ਨੰਬਰ ਇਹਨਾਂ ਦਾ ਉਹ ਤੁਸੀਂ ਆਪ ਮੇਰਾ ਖਿਆਲ ਕਰ ਲਓ, ਆਹ ਨੰਬਰ ਹੈ ਜੀ ਇਹਨਾਂ ਦਾ, ਟੋਲ ਫ੍ਰੀ ਨੰਬਰ।
ਬਸ ਠੀਕ ਹੈ ਜੀ। ਮਤਲਬ ਕਿ ਲੱਗਦਾ ਨਹੀਂ ਵੀ ਅਸਰ ਹੋਇਆ ਜੀ ਕੋਈ?
ਦੇਖੋ ਕੋਈ ਨਹੀਂ, ਮੇਰੇ ਤਾਂ ਤੁਹਾਡੇ ਸਾਹਮਣੇ ਹੀ ਆ।
ਬੋਰਡਾਂ ਦੇ ਉੱਤੇ ਲਿਖੇ ਹੋਏ ਸ਼ਬਦ ਬਹੁਤ ਵਧੀਆ ਜੀ।
ਹਾਂ, ਵੋਟ ਤਾਂ ਜਿਹੜੇ ਭਾਜਪਾ ਦੇ ਡਾਕਟਰ ਸੁਭਾਸ਼ ਆ, ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਇਹ ਤਾਂ ਮਰੀਜ਼ ਲੱਗਦੇ ਆ ਮੈਨੂੰ, ਡਾਕਟਰ ਤਾਂ ਲੱਗਦੇ ਨਹੀਂ ਹੈਗੇ।
ਅੱਛਾ ਜੀ।
ਕਿਉਂਕਿ ਜੇ ਮਾਨਸਿਕ ਤੌਰ ਤੇ ਸੱਚੀਓ ਡਾਕਟਰ ਹੁੰਦੇ, ਮਾਨਸਿਕ ਤੌਰ ਤੇ ਬਿਮਾਰ ਨਾ ਹੁੰਦੇ, ਫਿਰ ਇਹ ਨਾ ਲਿਖਦੇ ਕਿ sri anandpur sahib ਦੀ ਆਸ। ਤੁਸੀਂ ਘੱਟੋ ਘੱਟ ਲਿਖ ਲਓ ਕਿ ਹਲਕਾ ਅਨੰਦਪੁਰ ਸਾਹਿਬ ਦੀ ਆਸ। ਵੈਸੇ ਤਾਂ ਉਹ ਵੀ ਗਲਤ ਆ, ਕਿਉਂਕਿ ਆਸ ਤਾਂ ਅਕਾਲ ਪੁਰਖ ਦੀ ਆ, ਇਹਨਾਂ ਨੂੰ ਵੀ ਅਕਾਲ ਪੁਰਖ ਦੀ ਆ। ਬਾਕੀ ਭਾਈ ਇਹ ਹੁਣ ਲੀਡਰ ਬੰਦੇ, ਹੋ ਸਕਦਾ ਕਿ ਅਕਾਲ ਪੁਰਖ ਨੂੰ ਬਾਈਪਾਸ ਕਰ ਦੇਵੇ ਕਿ ਸਾਡੇ ਤੇ ਆਸ ਰੱਖੋ। ਇਹ ਲਫ਼ਜ਼ ਗਲਤ ਆ, ਇਹ ਵਰਤਣੇ ਨਹੀਂ।
ਸਿੱਖ ਨੂੰ ਤਾਂ ਆਸ ਹੀ ਅਨੰਦਪੁਰ ਸਾਹਿਬ ਤੋਂ ਆਏ, ਕਹਿੰਦੇ ਅਨੰਦਪੁਰ ਸਾਹਿਬ ਦੀ ਆਸ ਸੁਭਾਸ਼ ਜੀ।
ਨਹੀਂ, ਪੂਰੀ ਦੁਨੀਆ ਨੂੰ ਗੁਰੂ ਘਰਾਂ ਤੋਂ ਆਸ ਆ, ਪਰਮਾਤਮਾ ਦੇ ਘਰ ਤੋਂ ਆਸ ਆ, ਚਾਹੇ ਉਹ ਹਿੰਦੂ ਆ ਚਾਹੇ ਕੋਈ ਵੀ ਆ। ਪਰ ਇਹ ਲਿਖ ਦੇਣਾ ਕਿ ਅਨੰਦਪੁਰ ਸਾਹਿਬ ਦੀ ਆਸ, ਮਤਲਬ ਅਨੰਦਪੁਰ ਸਾਹਿਬ ਆਪਣੇ ਆਪ ਵਿੱਚ ਕੁਝ ਨਹੀਂ ਹੈਗਾ। ਜੇ ਤਾਂ ਇਹਨਾਂ ਨੇ ਕੁਝ ਕਰਤਾ ਰਹਿਮੋ ਕਰਮ, ਫਿਰ ਅਨੰਦਪੁਰ ਸਾਹਿਬ ਬਸਦਾ ਰਹਿ ਜਾਊਗਾ, ਨਹੀਂ ਤਾਂ ਉੱਜੜਿਆ ਬਈ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਆਸ ਪਰ ਬੈਠਾ ਅਨੰਦਪੁਰ ਸਾਹਿਬ ਕਿ ਕਦ ਡਾਕਟਰ ਸੁਭਾਸ਼ ਆਉਣਗੇ, ਕਦ ਮੇਰਾ ਪਾਰ ਉਤਾਰਾ ਹੋਊਗਾ। ਤੇ ਦੂਏ ਪਾਸੇ ਚੋਣ ਕਮਿਸ਼ਨਰ ਸਾਹਿਬ ਨੂੰ ਪਹਿਲਾਂ ਮੈਂ ਬੇਨਤੀ ਕਰੀ ਸੀ, ਸੈਕਟਰੀਏਟ ਵੀ ਤੁਸੀਂ ਜਾਇਓ, ਉੱਥੇ ਵੀ ਕਿ ਇਹਨਾਂ ਨੇ ਬਣਾਇਆ ਵਾ ਕਿ ਵੋਟਾਂ ਨੂੰ ਉਤਸ਼ਾਹਤ ਕਰਨ ਵਾਸਤੇ ਪਾਓ, ਉੱਥੇ ਇੱਕ ਸਰਦਾਰ ਦੇ ਮੂੰਹ ਤੇ ਇੱਕ ਬਿੱਜੂ ਜੀ ਫੋਟੋ ਬਣਾ ਕੇ ਲਾਈ ਵੀ, ਉੱਪਰ ਪੱਗ ਬੰਨੀ ਵੀ ਬਹੁਤ ਬੜੀ, ਪੱਗ ਵੀ ਇਹੋ ਜਿਹੀ ਬੰਨੀ ਵੀ ਆ ਜਿਵੇਂ bhagwant mann ਕਹਿੰਦਾ ਹੁੰਦਾ ਤਾਂ ਕਿ ਕੈਪਟਨ ਅਮਰਿੰਦਰ ਸਿੰਘ ਸਵੇਰ ਨੂੰ ਰਾਤ ਵਾਲੀ ਉਹ ਪੱਗ ਸਿਰ ਪਰ ਰੱਖ ਲੈਂਦਾ ਹੈ, ਉਹੀ ਜੀ ਪੱਗ ਉਹਦੇ ਸਿਰ ਪਰ ਰੱਖੀ ਵੀ ਆ। ਮੈਂ ਚੋਣ ਕਮਿਸ਼ਨਰ ਨੂੰ ਬੇਨਤੀ ਕਰਦਾ ਹੈ ਕਿ ਉਹ ਸੈਕਟਰੀਏਟ ਦੇ ਵਿੱਚ ਲਾਇਆ ਵਾ ਬੋਰਡ ਸਭ ਤੇ ਮੂਹਰੇ ਵੱਡਾ, ਤੁਸੀਂ ਜਾ ਕੇ ਦੇਖ ਵੀ ਲਿਓ। ਮੈਂ ਇਹਦੇ ਨਾਲ ਹੀ ਚੋਣ ਕਮਿਸ਼ਨਰ ਨੂੰ ਬੇਨਤੀ ਕਰਦਾ ਬੋਰਡ ਨੂੰ ਚੁਕਾਓ ਉੱਥੇ ਤੇ, ਕਿਉਂਕਿ ਉਹ ਜਿਹਾ ਬਿੱਜੂ ਤਾਂ ਕੋਈ ਵੀ ਵੋਟਰ ਨਹੀਂ ਹੈਗਾ ਪੰਜਾਬ ਵਿੱਚ ਜਾਂ ਜੋ ਤੁਸੀਂ ਬਣਾਇਆ ਵਾ, ਨਾ ਹੀ ਕੋਈ ਉਮੀਦਵਾਰ ਉਹ ਜਿਹਾ ਬਿੱਜੂ। ਉਮੀਦਵਾਰ ਤਾਂ ਹੋ ਸਕਦਾ ਕੋਈ, ਪਰ ਮੈਨੂੰ ਲੱਗਦਾ ਵੋਟਰ ਨਹੀਂ ਕੋਈ ਉਹੋ ਜਿਹਾ ਹੈਗਾ। ਉਹ ਸਿੱਖ ਧਰਮ ਦੀ ਪੱਗ ਦੀ ਨਿਰਾਦਰ ਆ ਬਹੁਤ ਬੜਾ। ਤੇ ਹੁਣ ਜਿਹੜੇ ਅਕਾਲੀ ਆ ਉਹਨਾਂ ਨੂੰ ਆਪਣਾ ਫਿਕਰ ਪਿਆ ਵਾ, ਉਹ ਜਿਹੜੇ ਸ਼੍ਰੋਮਣੀ ਕਮੇਟੀਆਂ ਸਾਡੀਆਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਉਹਦਾ ਫਿਕਰ ਪਿਆ ਵਾ, ਅਕਾਲੀ ਦਲ ਦਾ ਕੋਈ ਬੋਲ ਨਹੀਂ ਰਿਹਾ, ਉਹ ਵੀ ਬਹੁਤ ਬੜੀ ਨਿਰਾਦਰੀ ਆ ਪੱਗ ਦੀ, ਦਸਤਾਰ ਦੀ। ਦੂਏ ਪਾਸੇ ਡਾਕਟਰ ਸੁਭਾਸ਼ ਜੀ ਨੇ ਤਾਂ ਆਪਣੀ ਬਿਮਾਰ ਮਾਨਸਿਕਤਾ ਦਾ ਸਬੂਤ ਦਿੰਦੇ ਹੋਏ ਡਾਕਟਰ ਸਾਹਿਬ ਨੇ ਦੱਸਤਾ ਵੀ ਭਾਈ ਕਹੇ ਕਹਿੰਦੇ ਨਾ ਲਿਖਿਆ ਹੋਇਆ ਕਿ ਮੈਨੂੰ ਕਿ ਰੋਪ ਅਨੰਦਪੁਰ ਸਾਹਿਬ ਨੂੰ ਮੇਰੀ ਆਸ ਆ। ਤੇ ਹੁਣ ਸਾਨੂੰ ਜਿਨ੍ਹਾਂ ਦੀ ਆਸ ਸੀ ਚੋਣ ਕਮਿਸ਼ਨਰ ਦੀ, ਉਹ ਵੀ ਅਸੀਂ ਧੁੱਪ ਵਿੱਚ ਖੜੇ ਬੇਆਸ ਹੋਈ ਜਾਂਦੇ ਆ, ਉਹ ਪਤਾ ਨਹੀਂ ਕਿੱਧਰ ਨੂੰ ਹੁਣ ਲੰਘ ਗਏ। ਇਹ ਕਹਿ ਗਏ ਕਿ ਅਸੀਂ ਨੋਟਿਸ ਲੈ ਲਿਆ, ਇਹ ਬਹੁਤ ਮਾੜਾ ਕੰਮ ਹੋ ਰਿਹਾ ਹੈ ਤੇ ਇਹਦਾ ਹੱਲ ਕਰਾਂਗੇ। ਹੋ ਸਕਦਾ ਹੈ ਬੋਰਡ ਚੋਣਾਂ ਦੇ ਬਾਅਦ ਉਤਾਰੇ, ਆਪਾਂ ਥੋੜ੍ਹੀ ਦੇਰ ਤੁਸੀਂ ਰੁਕਿਓ, ਸ਼ਾਇਦ ਉਤਾਰ ਦੇਵੇ। ਫਿਰ ਦੁਬਾਰਾ ਮੈਂ ਤੁਹਾਨੂੰ ਇੱਕ ਨੰਬਰ ਦਿੰਦਾ ਹੈ, ਐਜ਼ ਏ ਪੱਤਰਕਾਰ ਤੁਸੀਂ ਕਰਕੇ ਦੇਖੋ ਆਹ ਨੰਬਰ ਕਿ ਜੀ ਆਹ ਪ੍ਰੋਬਲਮ ਆ, ਇਹ ਦੇਖੋ ਇੱਕ ਵਾਰੀ ਕਰਕੇ।
ਹਾਂਜੀ, ਸੋ ਬਿਲਕੁਲ ਆਪਾਂ ਜ਼ਰੂਰ ਇਹਦੇ ਉੱਤੇ ਗੱਲ ਕਰਾਂਗੇ, ਪਰ ਹਲੇ ਤੀਕਰ ਕੋਈ ਵੀ ਇੱਥੇ ਜਿਹੜਾ ਹੈਗਾ ਇਹਨਾਂ ਬੋਰਡਾਂ ਨੂੰ ਹਟਾਉਣ ਦੇ ਲਈ ਨਹੀਂ ਆਇਆ। ਦੂਜੀ ਗੱਲ, ਇਹਨਾਂ ਨੇ ਜੋ ਸੁਭਾਸ਼ ਜੀ ਨੇ ਆਪਣੇ ਬੋਰਡ ਦੇ ਉੱਤੇ ਲਿਖਿਆ ਹੈ ਉਹਦੇ ਬਾਬਤ ਵੀ ਕੀਤੀ ਹੈ, ਪਰ ਹੁਣ ਵੇਖਣਾ ਹੋਊਗਾ ਵੀ ਕਦੋਂ ਤੱਕ ਆਉਂਦੇ ਆ। ਆਪਾਂ ਕੁਝ ਦੇਰ ਵੇਟ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਵੱਲ ਵਧਾਂਗੇ। ਸਤਨਾਮ ਸਿੰਘ ਨਾਲ jagdeep singh thali, Punjabi Lok Channel.